ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਖੜੇ ਹਾਂ ਪਟਿਆਲਾ ਸਰਹੰਦ ਰੋਡ ਤੇ, ਨੇੜੇ ਪੈਂਦਾ ਚਲੈਲਾ, ਅ, ਨੇੜੇ ਫੱਗਣ ਮਾਜਰਾ ਅੱਡਾ। ਇੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਕਿਸਾਨ ਨੇ, ਅ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਅ, ਕੀ ਨਾਮ ਆ ਵੀਰ ਜੀ?
ਬਲਜੀਤ ਸਿੰਘ ਪੰਜੋਲਾ ਜੀ।
ਅ, ਅ, ਕਿਹੜੀ ਜਥੇਬੰਦੀ ਹੈ ਜੀ?
ਇਹ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ।
ਇਹ ਇੱਥੇ ਮਤਲਬ ਤੁਹਾਨੂੰ ਰੋਕਿਆ ਗਿਆ ਉਹ ਜਾਂ ਉਰੇ ਧਰਨਾ ਇਹ ਕਿਵੇਂ ਲਾਇਆ, ਮਤਲਬ ਧਰਨਾ ਲਾਇਆ ਗਿਆ ਜਾਂ ਰੋਕਿਆ ਗਿਆ ਤੁਹਾਨੂੰ?
ਸਾਨੂੰ ਪੰਜਾਬ ਪੁਲਿਸ ਨੇ ਇੱਥੇ ਰੋਕਿਆ ਗਿਆ ਜੀ।
ਕੀ ਕ- ਕੀ ਪ੍ਰੋਗਰਾਮ ਲਿਖਿਆ ਗਿਆ ਸੀ ਤੁਹਾਡਾ ਕੋਈ? ਅ,
ਇਹ ਪਿਛਲੇ ਦਿਨਾਂ 'ਚ ਸੈਂਟਰ ਸਰਕਾਰ ਵੱਲੋਂ ਕੁਝ ਕਾਨੂੰਨ ਬਣਾਏ ਗਏ ਸੀ, ਜਿਨ੍ਹਾਂ ਨੂੰ ਅਸੀਂ ਰੱਦ ਕਰਾਉਣ ਵਾਸਤੇ ਪੰਜਾਬ ਸਰਕਾਰ ਨਾਲ ਸ- ਸੰਬੰਧਿਤ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਚੰਡੀਗੜ੍ਹ ਪੰਜ ਤਰੀਕ ਦਾ ਅੱਜ ਦਾ ਪੱਕਾ ਮੋਰਚਾ ਲਾਉਣ ਵਾਸਤੇ ਇੱਕ ਮੀਟਿੰਗ ਰੱਖੀ ਸੀ, ਦਿਨ ਰੱਖਿਆ ਸੀ। ਤੇ ਉਹ ਤੋਂ ਪਹਿਲਾਂ ਪੰਜਾਬ ਸਰਕਾਰ ਨੇ, ਜੋ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਇੱਕ ਐਸ ਕੇ ਐਮ ਨਾਲ ਮੀਟਿੰਗ ਰੱਖੀ ਕਿ ਆਪਾਂ ਇਹ ਧਰਨਾ ਨਾ ਲਾਈਏ, ਜੇ ਆਪਾਂ ਬੈਠ ਕੇ ਇਹਨੂੰ ਸਮਝੌਤੇ ਕਰ ਲਈਏ, ਕੋਈ ਸਾਡੀ ਗੱਲਾਂ ਜਿਹੜੀਆਂ ਤੁਸੀਂ ਮੰਨ ਲਾਂਗੇ। ਤੇ ਇਸ ਕਰਕੇ ਤਿੰਨ ਤਰੀਕ ਨੂੰ ਮੀਟਿੰਗ ਰੱਖੀ ਗਈ। ਤੇ ਤਿੰਨ ਤਰੀਕ ਨੂੰ ਮੀਟਿੰਗ ਰੱਖ ਕੇ ਮੀਟਿੰਗ ਤੋਂ ਪਹਿਲਾਂ ਜਥੇਬੰਦੀਆਂ ਨੇ ਬਕਾਇਦਾ ਪੁੱਛਿਆ ਗਿਆ ਮੁੱਖ ਮੰਤਰੀ ਨੂੰ ਵੀ ਤੁਹਾਡੇ ਕੋਲ ਟਾਈਮ ਦੱਸੋ ਕਿੰਨਾ। ਉਹ ਕਹਿੰਦੇ ਵੀ ਸਾਡੇ ਕੋਲ ਖੁੱਲ੍ਹਾ ਟਾਈਮ ਆ, ਖੁੱਲ੍ਹੀ ਬਾਤ ਗੱਲਬਾਤ ਕਰਾਂਗੇ ਆਪਾਂ। ਤੇ ਜਦੋਂ ਗੱਲਬਾਤ ਤੇ ਚਰਚਾ ਹੋਈ ਤੇ ਸਿਰਫ ਅੱਧੀ ਕੁ ਅੱਠ ਕੁ ਮੰਗਾਂ ਤੇ ਗੱਲ ਹੋਈ ਸੀ ਤੇ ਗੱਲ ਮੰਗ ਕੋਈ ਵੀ ਪੂਰੇ ਨਹੀਂ ਚੜ੍ਹੀ ਸੀ। ਤੇ ਭਗਵੰਤ ਮਾਨ ਉਸ ਟਾਈਮ ਪੰਜਾਬ ਦੇ ਜੋ ਮੁੱਖ ਮੰਤਰੀ ਨੇ, ਉਹ ਇੱਕ ਹੰਕਾਰੀ ਉਹਦੇ ਵਿੱਚ ਰੋਹ 'ਚ ਆ ਕੇ ਜਥੇਬੰਦੀਆਂ ਨਾਲ ਅੱਧ ਵਿਚਾਲੇ ਗੱਲ ਛੱਡ ਕੇ ਭੱਜ ਗਏ। ਕਹਿੰਦਾ ਵੀ ਜਿਹੜਾ ਤੁਸੀਂ ਤੁਹਾਡੇ ਤੋਂ ਹੁੰਦਾ ਕਰ ਲਓ, ਮੈਂ ਤੁਹਾਡੀ ਕੋਈ ਮੰਗ ਨਹੀਂ ਮੰਨਣੀ ਕਹਿੰਦਾ। ਤੇ ਉਹ ਤੁਹਾਨੂੰ ਤੁਹਾਡੇ ਸਾਹਮਣੇ ਦੇਖ ਲਓ ਹੁਣ, ਜੋ ਕਿ ਪੰਜੀ ਪੰਜ ਤਰੀਕ ਦਾ ਪੱਕਾ ਮੋਰਚਾ ਲਾਉਣਾ ਸੀ ਸੰਯੁਕਤ ਮੋਰਚੇ ਵੱਲੋਂ, ਇਹ ਹੁਕਮ ਸੀ ਉੱਪਰੋਂ ਸਾਰੇ ਸਟੇਟਾਂ ਤੇ ਵੀ ਆਪਣੀਆਂ ਆਪਣੀਆਂ ਮੰਗਾਂ ਖਰੜੇ ਜੋ ਮੰਡੀ ਖਰ- ਮੰਡੀ ਮੋੜ ਖਰੜੇ ਨੇ, ਇਹਨਾਂ ਨੂੰ ਰੱਦ ਕਰਾਉਣ ਤੇ ਬਾਕੀ ਹੋਰ ਮੈਂ ਰਹਿੰਦੀਆਂ ਮੰਗਾਂ ਨੇ, ਜਿਵੇਂ ਕਿ ਸਟੇਟਾਂ ਦੀਆਂ ਮੰਗਾਂ ਹੁੰਦੀਆਂ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਆਹ ਮੋਰਚਾ ਲੱਗਣਾ ਸੀ। ਤੇ ਹੁਣ ਇਹ ਪੰਜਾਬ ਸਰਕਾਰ ਇੱਕ ਆਪਾਂ ਇਹਨੂੰ ਹੰਕਾਰੀ ਸਰਕਾਰ ਕਹਿ ਸਕਦੇ ਹਾਂ, ਹੰਕਾਰੀ ਮੁੱਖ ਮੰਤਰੀ ਕਹਿ ਸਕਦੇ ਹਾਂ, ਜਿਨ੍ਹਾਂ ਨੇ ਲੋਕਤੰਤਰ ਦਾ ਘਾਣ ਕਰਦੇ ਹੋਏ ਆ ਸਾਨੂੰ ਹੁਣ ਸੜਕਾਂ ਤੇ ਰੋਲਤਾ ਤੇ ਨਾ ਸਾਨੂੰ ਚੰਡੀਗੜ੍ਹ ਕੋਈ ਥਾਂ ਦਿੱਤੀ ਤੇ ਨਾ ਸਾਨੂੰ ਚੰਡੀਗੜ੍ਹ ਇਹ ਰੋਸ ਮੁਜ਼ਾਹਰਾ ਕਰਨ ਵਾਸਤੇ ਕੋਈ ਟਾਈਮ ਦਿੱਤਾ। ਤੇ ਹੁਣ ਅੱਜ ਅਸੀਂ ਪੰਜ ਤਰੀਕ ਨੂੰ ਚੰਡੀਗੜ੍ਹ ਜਾਣਾ ਸੀ ਸਾਰੀ ਜਥੇਬੰਦੀਆਂ ਵੱਲੋਂ, ਸਾਂਝਾ ਮੋਰਚਾ ਸੰਯੁਕਤ ਮੋਰਚੇ ਵੱਲੋਂ, ਤੇ ਸਾਨੂੰ ਹੁਣ ਥਾਂ ਥਾਂ ਤੇ ਪੰਜਾਬ 'ਚ ਨਾਕੇ ਲਾ ਕੇ ਸਾਨੂੰ ਥਾਂ ਥਾਂ ਤੇ ਸੜਕਾਂ ਤੇ ਬਿਠਾਏ ਹੋਇਆ। ਇਸ ਕਰਕੇ ਅਸੀਂ ਇਹਦੀ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ। ਅਸੀਂ ਇਹ ਭਗਵੰਤ ਮਾਨ ਸਰਕਾਰ ਨੂੰ ਬਹੁਤ ਇੱਕ ਘਟੀਆ ਸਰਕਾਰ ਕਹਿੰਦੇ ਹਾਂ।
ਤੇ ਜਿਵੇਂ ਪ੍ਰਧਾਨ ਜੀ ਤੁਸੀਂ ਦੱਸਿਆ ਵੀ ਰੋਕਿਆ ਗਿਆ, ਤੇ ਕਿੰਨਾ ਟਾਈਮ ਮਤਲਬ ਤੁਸੀਂ ਇੱਥੇ ਕੋਈ ਤੁਹਾਨੂੰ ਤੁਹਾਡੇ ਪਿੱਛੋਂ ਕਾਲ ਆਈ ਹੈ, ਕੋਈ ਮਤਲਬ ਕੋਈ ਫਰਮਾਨ ਤੁਹਾਡੇ ਆਗੂਆਂ ਨੇ ਜਾਰੀ ਕੀਤਾ ਹੋਵੇ, ਕਿੰਨਾ ਟਾਈਮ ਤੱਕ ਤੁਸੀਂ ਫਿਰ ਇੱਥੇ ਰਹੋਗੇ?
ਇਹ ਸਾਡੇ ਕੋਲੋਂ ਹਦਾਇਤ ਨੇ ਜੀ ਉੱਪਰੋਂ ਸਾਡੇ ਸੂਬਾ ਆਗੂਆਂ ਕੋਲੋਂ ਕਿ ਜਿੱਥੇ ਸਾਨੂੰ ਪ੍ਰਸ਼ਾਸਨ ਰੋਕੂਗਾ ਅਸੀਂ ਉੱਥੇ ਹੀ ਰੁਕਾਂਗੇ ਤੇ ਅਸੀਂ ਕੋਈ ਰੋਡ ਨਹੀਂ ਰੋਕਣੀ। ਸਾਈਡ 'ਤੇ ਬੈਠ ਕੇ ਜੋ ਸਾਡਾ ਮਤਲਬ ਬਣਦਾ ਮੁਜ਼ਾਹਰੇ ਉਹ ਕਰਾਂਗੇ ਅਸੀਂ ਸਰ- ਸਰਕਾਰ ਦੇ ਵਿਰੁੱਧ। ਜਦੋਂ ਸਾਨੂੰ ਉੱਪਰੋਂ ਕੋਈ ਹੁਕਮ ਆਊਗਾ ਉਵੇਂ ਅਸੀਂ ਕਰ ਲਾਂਗੇ, ਸਾਡੇ ਕੋਲ ਕੋਈ ਹੋਰ ਨਹੀਂ। ਸਾਨੂੰ ਸਿਰਫ ਇੰਨਾ ਹੀ ਹਦਾਇਤ ਆ ਕਿ ਜਿੱਥੇ ਤੁਹਾਨੂੰ ਰੋਕਦੇ ਰੱਖ।
ਸੋ ਸਾਡੇ ਨਾਲ ਹੋਰ ਵੀ ਕਿਸਾਨ ਆਗੂ ਸ਼ਾਮਲ ਨੇ। ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਫਤਿਹ ਮਾਜਰੀ ਜੀ, ਬਲਾਕ ਪ੍ਰਧਾਨ ਸਮਾਣਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜੀ।
ਤੇ ਸਮਾਣੇ ਤੋਂ ਤੁਸੀਂ ਮਤਲਬ ਇੱਥੇ ਆਏ ਹੋ, ਕਿੱਥੇ ਤਾਂ ਤੁਹਾਡੀ ਜਥੇਬੰਦੀ ਵੱਲੋਂ ਕੀ ਤੁਹਾਨੂੰ ਪ੍ਰਮਾਣ ਜਾਰੀ ਕੀਤੇ ਗਏ ਸੀ?
ਇਹ ਸਾਡਾ ਪਿਛਲੇ ਜੀ ਹਫਤੇ ਨਾ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ ਜੀ, ਚੰਡੀਗੜ੍ਹ ਪ੍ਰਸ਼ਾਸਨ ਨਾਲ ਵੀ, ਮੋਹਾਲੀ ਨਾਲ ਵੀ, ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਐਸਕੇਐਮ ਵੱਲੋਂ ਚੌਂਤੀ ਸੈਕਟਰ ਮੰਗਿਆ ਗਿਆ ਸੀ ਵੀ ਸਾਨੂੰ ਚੌਂਤੀ ਸੈਕਟਰ ਦੇ ਦਿਓ ਜਾਂ ਸਾਨੂੰ ਦੁਸਹਿਰਾ ਗਰਾਊਂਡ ਦੇ ਦਿਓ, ਅਸੀਂ ਆਪਣਾ ਪ੍ਰਦਰਸ਼ਨ ਕਰ ਲਈਏ। ਤੇ ਸਰਕਾਰ ਨੇ ਸਾਨੂੰ ਉਹ ਵੀ ਅਣਗੌਲਿਆ ਕਰਤਾ। ਤੇ ਉਸ ਤੋਂ ਬਾਅਦ ਸੀਐਮ ਮਾਨ, ਭਗਵੰਤ ਮਾਨ ਪੰਜਾਬ ਸਰਕਾਰ ਨਾਲ ਮੀਟਿੰਗ ਰੱਖੀ ਗਈ ਤੇ ਉਹਦੇ ਵਿੱਚੋਂ ਵੀ ਸਰਕਾਰ ਪਹਿਲਾਂ ਬੈਠ ਕੇ ਟਾਈਮ ਦੇ ਕੇ ਨੁਮਾਇੰਦਿਆਂ ਨਾਲ ਗੱਲ ਕਰਨ ਲਈ ਬੈਠੀ ਆ ਟੇਬਲ ਟਾਕ ਦੇ, ਉਸ ਤੋਂ ਬਾਅਦ ਹੱਥ ਖੜੇ ਕਰਕੇ ਚੱਲ ਗਿਆ, ਕਹਿੰਦੇ ਵੀ ਜੋ ਤੁਹਾਤੋਂ ਕੁਛ ਹੁੰਦਾ ਕਰ ਲਓ, ਮੈਂ ਤੁਹਾਡੀਆਂ ਕੋਈ ਵੀ ਮੰਗਾਂ ਨਹੀਂ ਮੰਨਣੀਆਂ। ਉਹਦੇ ਸੰਬੰਧ ਵਿੱਚ ਸਾਡਾ ਤਾਂ ਇਹ ਕਾਫੀ ਟਾਈਮ, ਮਹੀਨੇ ਤੋਂ ਲਾ ਲਓ ਤੁਸੀਂ, ਸਾਡਾ ਪ੍ਰੋਗਰਾਮ ਉਲੀਕਿਆ ਹੋਇਆ ਸੀ ਵੀ ਪੰਜ ਤਰੀਕ ਨੂੰ ਜਾਵਾਂਗੇ, ਮਾਰਚ ਨੂੰ ਆਪਣਾ ਪ੍ਰਦਰਸ਼ਨ ਕਰਾਂਗੇ, ਜੋ ਸਾਡੀ ਹੱਕੀ ਮੰਗਾਂ ਨੇ ਸਰਕਾਰ ਮੰਨ ਚੁੱਕੀ ਆ, ਉਹ ਮੰਗਾਂ ਮਨਵਾਉਣ ਵਾਸਤੇ ਜਾ ਰਹੇ। ਤੇ ਪਹਿਲਾਂ ਸਾਨੂੰ ਸਮਾਣੇ ਦੇ ਵਿੱਚੋਂ ਵੀ ਰੋਕਿਆ ਗਿਆ ਤੇ ਉੱਥੋਂ ਟਰਾਲੀਆਂ ਆਈਆਂ, ਕੁਛ ਪਟਿਆਲੇ ਦੇ ਵਿੱਚ ਰੋਕਿਆ ਗਿਆ। ਹੁਣ ਜੇ ਪਟਿਆਲਾ ਐਂਟਰ ਕਰਕੇ ਬਾਹਰ ਨਿਕਲੇ ਤੇ ਤੇ ਹੁਣ ਸਾਨੂੰ ਇੱਥੇ ਚਲੈਲੇ ਲਵੇ ਆ ਕੇ ਰੋਕਿਆ ਗਿਆ। ਤੇ ਅਸੀਂ ਸਾਨੂੰ ਉੱਪਰੋਂ ਹਦਾਇਤਾਂ ਨੇ ਐਸਕੇਐਮ ਵੱਲੋਂ ਵੀ ਜਿੱਥੇ ਵੀ ਰੋਕਦੇ ਨੇ ਤੁਸੀਂ ਸਾਈਡ ਤੇ ਆਪਣਾ ਪ੍ਰਦਰਸ਼ਨ ਕਰ ਲਓ, ਕੋਈ ਰੋਡ ਨਹੀਂ ਅਸੀਂ ਜਾਮ ਕਰਿਆ ਜੀ। ਤੁਸੀਂ ਦੇਖ ਸਕਦੇ ਹੋ ਆਵਾਜਾਈ ਚੱਲ ਰਹੀ ਹੈ ਤੇ ਅਸੀਂ ਰੋਡ ਤੋਂ ਪਾਸੇ ਹੋ ਕੇ ਆਪਣਾ ਵਿਹਲੀ ਜਗ੍ਹਾ ਤੇ ਬਹਿ ਕੇ ਪ੍ਰੋਟੈਸਟ ਕਰ ਰਹੇ ਹਾਂ, ਆਪਣਾ ਬੈਠੇ ਹਾਂ, ਸਰਕਾਰ ਪ੍ਰਤੀ ਰੋਸ ਮੁਜ਼ਾਹਰਾ ਜਿਹੜਾ ਕਰ ਰਹੇ ਹਾਂ ਜੀ, ਇਹ ਚੱਲਦਾ ਰਹੂਗਾ। ਸਰਕਾਰ ਨੂੰ ਇਹ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਵੀ ਇਹ ਲੋਕ ਲਹਿਰਾਂ ਨੇ ਉੱਠਦੀਆਂ ਰਹਿਣਗੀਆਂ, ਇਹਨਾਂ ਨੂੰ ਦਬਾਇਆ ਨਹੀਂ ਜਾਂਦਾ। ਪਹਿਲਾਂ ਮੋਦੀ ਸਰਕਾਰ ਨੂੰ ਵੀ ਇਹੀ ਭੁਲੇਖਾ ਸੀ ਵੀ ਇਹ ਮੁੜ ਜਾਣਗੇ। ਦੱਸੋ ਹੁਣ ਕਿਸਾਨ ਅੰਨਦਾਤਾ ਤਾਂ ਸਾਨੂੰ ਸਰਕਾਰਾਂ ਕਹਿੰਦੇ ਨੇ, ਪਰ ਅਸੀਂ ਜਾਈਏ ਕਿੱਥੇ? ਜੇ ਤਾਂ ਅਸੀਂ ਦੇਸ਼ ਦੀ ਰਾਜਧਾਨੀ ਜਾਂਦੇ ਹਾਂ ਸਾਨੂੰ ਉੱਥੇ ਮੋਦੀ ਸਰਕਾਰ ਨਹੀਂ ਜਾਣ ਦਿੰਦੀ, ਜੇ ਪੰਜਾਬ ਦੀ ਰਾਜਧਾਨੀ ਜਾਂਦੇ ਹਾਂ ਤਾਂ ਸਾਨੂੰ ਪੰਜਾਬ ਸਰਕਾਰ ਨਹੀਂ ਵੜਨ ਦਿੰਦੀ। ਅਸੀਂ ਆਪਣਾ ਰੋਸ ਮੁਜ਼ਾਹਰਾ ਕਰੀਏ ਤਾਂ ਹੋਰ ਦੱਸੋ ਕਰੀਏ ਕਿੱਥੇ ਜਾ ਕੇ? ਸਾਨੂੰ ਹੱਕਾਂ ਵਾਸਤੇ ਵੀ, ਸਾਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਸਰਕਾਰ ਸਾਡੇ ਹੱਕਾਂ ਤੇ ਡਾਕਾ ਮਾਰ ਰਹੀ ਹੈ, ਜੋ ਕਿ ਇਹਦੀ ਅਸੀਂ ਸਰਾਸਰ ਨਿੰਦਿਆ ਕਰਦੇ ਹਾਂ, ਘੋਰ ਨਿੰਦਿਆ ਕਰਦੇ ਹਾਂ ਵੀ ਸਰਕਾਰ ਨੂੰ ਇਹ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ। ਤੇ ਜਿਹੜਾ ਹੱਕੀ ਪ੍ਰਦਰਸ਼ਨ ਆ, ਇਹ ਵੀ ਤਾਂ ਜਿਹੜੀ ਪਾਰਟੀ ਹੈ ਧਰਨਿਆਂ ਚੋਂ ਨਿਕਲੀ ਵੀ ਭਗਵੰਤ ਮਾਨ ਸਰਕਾਰ ਆਪ ਜਾ ਕੇ ਦਿੱਲੀ ਜਾ ਕੇ ਰਾਮਲੀਲਾ ਗਰਾਊਂਡ 'ਚ ਪ੍ਰਦਰਸ਼ਨ ਕਰਦੀ ਹੁੰਦੀ ਸੀ, ਅੱਜ ਇਹਨਾਂ ਨੂੰ ਕਿਸਾਨ ਬੁਰੇ ਲੱਗਣ ਲੱਗੇ। ਜੇ ਅਸੀਂ ਪ੍ਰਦਰਸ਼ਨ ਕਰਦੇ ਹਾਂ ਤਾਂ ਸਾਨੂੰ ਕਰਨ ਨਹੀਂ ਦਿੰਦੇ। ਸੋ ਇਸ ਲਈ ਜਿੰਨੀ ਵੀ ਹੋ ਸਕੇ ਹੋਰ ਜ਼ੋਰ ਅਸੀਂ ਨਿਖੇਧੀ ਕਰਦੇ।
ਤੇ ਫਿਰ ਪ੍ਰਧਾਨ ਜੀ, ਇਹ ਕਿੰਨਾ ਟਾਈਮ ਸੰਘਰਸ਼ ਤੁਸੀਂ ਜਾਰੀ ਰੱਖੋਗੇ?
ਇਹ ਜਿੰਨਾ ਟਾਈਮ ਸਾਨੂੰ ਉੱਪਰੋਂ ਕੋਈ ਕਾਲ ਨਹੀਂ ਆਉਂਦੀ, ਉਨਾ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਚੱਲੂਗਾ। ਅਸੀਂ ਰੋਡ ਤੋਂ ਪਾਸੇ ਹੋ ਕੇ ਆਪਣਾ ਬਹਿ ਕੇ ਪ੍ਰਦਰਸ਼ਨ ਕਰਾਂਗੇ, ਇੱਥੇ ਹੀ ਲੰਗਰ ਪਕਾਵਾਂਗੇ, ਇੱਥੇ ਹੀ ਛਕਾਂਗੇ, ਇੱਥੇ ਹੀ ਰਾਤਾਂ ਕੱਟਾਂਗੇ ਜੀ। ਜਿੰਨਾ ਚਿਰ ਕੋਈ ਸਾਨੂੰ ਕਾਲ ਨਹੀਂ ਆਉਂਦੀ, ਉਨਾ ਚਿਰ ਅਸੀਂ ਇੱਥੋਂ ਜਾਂਦੇ ਨਹੀਂ।
ਸੋ ਇਹ ਸਨ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਸਾਂਝੀਆਂ ਕਿਸਾਨ ਜਥੇ, ਵੱਖ-ਵੱਖ ਜਥੇਬੰਦੀਆਂ, ਸਾਂਝੀਆਂ ਕਿਸਾਨ ਜਥੇਬੰਦੀਆਂ ਦੇ ਕਿਸਾਨ ਸਨ। ਆਓ ਅ, ਤੁਹਾਨੂੰ ਦਿਖਾ ਦਿੰਦੇ ਹਾਂ। ਅ, ਮੈਂ ਕੈਮਰਾਮੈਨ ਨੂੰ ਕਹੂੰਗਾ, ਇੱਕ ਪਾਸੇ ਤਾਂ ਸਰਹੰਦ ਰੋਡ ਜਾ ਰਹੀ ਹੈ, ਜੇ ਦੇਖਿਆ ਜਾਵੇ ਇੱਕ ਪ- ਇੱਧਰ ਤਾਂ ਸਰਹੰਦ ਰੋਡ ਹੈ ਤੇ ਦੂਜੀ ਸਾਈਡ ਇੱਧਰ ਪਟਿਆਲਾ ਰੋਡ ਹੈ। ਉਹ ਸਾਹਮਣੇ ਫੱਗਣ ਮਾਜਰਾ ਬੱਸ ਸਟੈਂਡ ਹੈ। ਇਹ ਚਲੈਲੇ ਨੂੰ ਰਸਤਾ ਮੁੜਦਾ ਹੈ। ਇਹ ਫੱਗਣ ਮਾਜਰੇ ਦੇ ਨੇੜੇ ਹੀ ਕਿਸਾਨਾਂ ਨੂੰ ਰੋਕਿਆ ਗਿਆ, ਜਿੱਥੇ ਇਹ ਸ਼ਾਂਤਮਈ ਧਰਨਾ ਲੱਗਿਆ ਹੋਇਆ, ਆਵਾਜਾਈ ਬਿਲਕੁਲ ਚੱਲ ਰਹੀ ਹੈ। ਦੋਸਤੋ, ਅ, ਚੈਨਲ Punjab te Punjabiyat, ਮੈਂ ਤੁਹਾਡਾ ਆਪਣਾ ਅਮਨ ਸਿੱਧੂ, ਧੰਨਵਾਦ।